ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਹੋ ਤੇਰੇ ਲਈ ਤਾਂ ਬਾਪੂ ਸਾਰੀ ਦੁਨੀਆ ਨਾਲ ਲੜ ਜਾਊਂ, ਜੇ ਤੂੰ ਮੈਨੂੰ ਮਿਲੇ ਅਣ ਸਿਵਿਆਂ 'ਚ ਖੜ ਜਾਊਂ। ਮੈਂ ਉਸ ਰੱਬ ਨਾਲ ਕਰ ਲੂੰ ਡਿਬੇਟ ਵੀ, ਹਾਏ ਮੈਂ ਉਸ ਰੱਬ ਨਾਲ ਕਰ ਲੂੰ ਡਿਬੇਟ ਵੀ, ਬਸ ਤੱਕ ਤੇਰੀ ਦੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ।
ਅਸਲ ਜਿਹੜਾ ਹੈ ਉਹ ਟੈਲੈਂਟ ਹੈ, ਉਹ ਗੋਹਾ ਕੂੜਾ ਚੁੱਕਣ ਦੇ ਲਈ ਮਜਬੂਰ ਹੈ, ਪਰ ਜਿਹੜਾ ਪੰਜਾਬ ਦਾ ਅਸਲ ਗੋਹਾ ਕੂੜਾ ਹੈ ਮੀਡੀਆ ਇੰਡਸਟਰੀ ਦੇ ਵਿੱਚ, ਉਹ ਮਿਲੀਅਨ ਵਿਊਜ਼ ਦੇ ਨਾਲ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ ਹੈ।
ਜੋ ਮੈਨੂੰ ਗੱਭਰੂ ਕਰਦੇ ਕਰਦੇ ਨੂੰ ਤੈਨੂੰ ਆਏ ਨੇ, ਮੁੱਲ ਮੋੜਨਾ ਚਾਹੁੰਨਾ ਤੇਰੇ ਤੋਲਿਆਂ ਦਾ। ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਐ, ਹੁਣ ਬੋਝ ਤੂੰ ਮੈਨੂੰ ਦੇ ਦੇ ਤੇਰੇ ਰੌਲਿਆਂ ਦਾ। ਉਹ ਜਿਹਨੂੰ ਡਿੱਗਦੇ ਢਹਿੰਦੇ ਨੂੰ ਲੋਕੀ ਟਿਚਰਾਂ ਕਰਦੇ ਸੀ, ਉਹ ਪਰਬਤ ਵਾਂਗੂ ਛਾਤੀ ਤਾਣ ਖਲੋ ਗਿਆ ਐ। ਉਹ ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਹੋ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ।
ਉਸ ਤੋਂ ਬਾਅਦ ਮਾਤਾ ਨੇ ਤੁਹਾਡੀ ਨੇ ਗੋਹਾ ਕੂੜਾ ਜਾਂ ਪਿੰਡ 'ਚ ਕੰਮ ਕਰਕੇ ਤੁਹਾਨੂੰ ਪਾਲਿਆ।
ਬਹੁਤ ਸੰਘਰਸ਼ ਚੱਲਿਆ ਭਾਜੀ, ਬਹੁਤ ਜ਼ਿਆਦਾ ਸੰਘਰਸ਼। ਨੇੜੇ ਤੇੜੇ ਸਾਰੇ ਪਿੰਡਾਂ 'ਚ ਵੀ ਕੰਮ ਕਾਰ ਕਰਕੇ ਪਾਲਿਆ ਹੋਇਆ ਮਾਤਾ ਨੇ।
ਰਵੀ, ਨਾਲ ਪੜ੍ਹਾਈ ਤੇ ਨਾਲ ਹੀ ਕੰਮਕਾਰ, ਤੁਸੀਂ ਦੱਸ ਰਹੇ ਹੋ ਕਿ ਹੁਣ ਤੁਸੀਂ ਬਾਹਰ ਜਾਣ ਲੱਗ ਗਏ, ਕੋਈ ਟੈਂਟ ਦਾ ਕੰਮ ਕਰਦੇ ਹੋ, ਤੇ ਉਹ ਫਿਰ ਹੁਣ ਸੰਭਵ ਕਿਵੇਂ ਹੋ ਪਾਉਂਦਾ ਦੋਨੇ ਚੀਜ਼ਾਂ?
11 ਵਜੇ ਹੋ ਜਾਂਦੀ ਹੈ ਛੁੱਟੀ ਅਤੇ ਮੈਂ ਉਹੀ ਟਾਈਮ 'ਚ ਘਰ ਦੇ ਨਿਬੇੜ ਕੇ ਜਦ ਮੈਂ ਵਿਹਲਾ ਹੁੰਦਾ ਸ਼ਾਮ ਦਾ ਕੰਮ ਫਰੀ ਦਾ ਲਾਉਣ ਵਗ ਜਾਂਦਾ। ਸ਼ਾਮ ਦੇ ਕੰਮ 'ਤੇ ਵੀ ਜਿਵੇਂ ਸਾਨੂੰ ਅੱਜ ਕੰਮ ਮਿਲ ਗਿਆ ਵੀ ਇੱਥੇ ਕੰਮ ਇਹ ਕਰਨਾ ਹੀ ਕਰਨਾ, ਇਹ ਕੰਮ ਲਾਉਣ ਵਗ ਜਾਂਦਾ ਸ਼ਾਮ।
ਹਾਂ, ਕੰਮ ਫਿਰ ਹੁਣ ਵੀ ਕਰਨਾ ਪੈਂਦਾ ਜਿਹੜਾ ਤੁਸੀਂ ਰਵੀ ਦੱਸਦਾ ਕਿ ਬਚਪਨ ਤੋਂ ਵੀ ਗੋਹੇ ਕੂੜਾ ਚੁੱਕ ਕੇ ਤੁਸੀਂ।
ਹਾਂ, ਗੋਹਾ ਚੱਕਦੀ ਹਾਂ ਇੱਕ ਘਰ ਦਾ ਬਾਈ।
ਹਾਂ।
ਇੱਕ ਘਰ ਦਾ ਗੋਹਾ ਚੱਕ ਕੇ ਗੁਜ਼ਾਰਾ ਕਰਦੀ ਹਾਂ ਆਪਣਾ।
ਰਵੀ, ਮਾਤਾ ਦੱਸ ਰਹੇ ਸੀ ਕਿ ਘਰ ਜਿਹੜੇ ਆ ਚੋਂਦੇ ਆ,
ਹਾਂ ਭਾਜੀ, ਘਰ ਦੀ ਛੱਤ ਚੁੰਦੀ ਆ ਭਾਜੀ, ਜ਼ਿਆਦਾ ਹੀ ਮਾੜਾ ਹਾਲ ਹੋ ਗਿਆ ਜ਼ਿਆਦਾ ਮੀਂਹ ਵਾਲੇ ਫਿਰ ਤਾਂ ਬਾਹਲਾ ਹੀ ਜ਼ਿਆਦਾ, ਕਿਉਂਕਿ ਇੰਨਾ ਪੈਸਾ ਤਾਂ ਦੇਖੋ ਭਾਜੀ ਹੁਣ ਮੇਰੇ ਲਵੇ ਹੈ ਨਹੀਂ ਵੀ ਮੈਂ ਆਪਦੀ ਛੱਤ ਵੀ ਚੇਂਜ ਕਰਾ ਸਕਾਂ।
ਹੁਣ ਬਰਸਾਤਾਂ ਦਾ ਮੌਸਮ ਚੱਲਦਾ। ਹੂੰ।
Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਚਲੇੜੀ। ਅੱਜ ਅਸੀਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਗਾਜੇਵਾਸ 'ਚ ਪਹੁੰਚੇ ਹਾਂ, ਜਿੱਥੋਂ ਦਾ ਇੱਕ ਛੋਟੀ ਉਮਰ ਦਾ ਨੌਜਵਾਨ ਰਵੀ ਗਾਜੇਵਾਸ, ਜੋ ਕਿ ਬਹੁਤ ਸੋਹਣਾ ਗਾਉਂਦਾ ਹੈ, ਪਰ ਜਿਹੜਾ ਹੈ ਉਸ ਨੂੰ ਜਿਹੜੀ ਗੁਰਬਤ ਭਰੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਰਿਹਾ ਹੈ। ਭਾਵ ਜਿਹੜਾ ਪੰਜਾਬ ਦਾ ਅਸਲ ਜਿਹੜਾ ਹੈ ਉਹ ਟੈਲੈਂਟ ਹੈ, ਉਹ ਗੋਹਾ ਚੁੱਕਣ ਦੇ ਲਈ ਮਜਬੂਰ ਹੈ, ਪਰ ਜਿਹੜਾ ਪੰਜਾਬ ਦਾ ਅਸਲ ਗੋਹਾ ਕੂੜਾ ਹੈ ਮੀਡੀਆ ਇੰਡਸਟਰੀ ਦੇ ਵਿੱਚ, ਉਹ ਮਿਲੀਅਨ ਵਿਊਜ਼ ਦੇ ਨਾਲ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਮੈਂ ਕਿਹਾ ਪਿੱਛੇ ਇੱਕ ਵਾਰ ਅਜੇ ਉਹਨਾਂ ਨੂੰ ਕਹੂੰਗਾ ਕਿ ਦਿਖਾ ਦਿਓ। ਇਹ ਤਸਵੀਰਾਂ ਰਵੀ ਦੇ ਘਰ ਦੀਆਂ ਨੇ, ਜਿੱਥੇ ਇੱਕ ਹੀ ਕਮਰਾ ਹੈ ਤੇ ਇਹ ਛੋਟਾ ਜਿਹਾ ਘਰ ਹੈ, ਤੇ ਜਿਸ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ ਕਿ ਬਾਲਿਆਂ ਵਾਲੀ ਛੱਤ ਹੈ ਤੇ ਪੁਰਾਣੇ ਕਿਸਮ ਦਾ ਉਹ ਜਿਹਾ ਹੀ ਘਰ ਆ, ਤੇ ਬਿਨਾਂ ਛੱਤ ਵਾਲੇ ਇਹ ਦੋ ਜਿਹੜੇ ਆ ਬਾਥਰੂਮ ਨੇ। ਤੇ ਰਵੀ ਦੇ ਘਰ ਦੇ ਜਿਹੜੇ ਹਾਲਾਤ ਨੇ ਉਹ ਤੁਸੀਂ ਤਸਵੀਰਾਂ ਦੇ ਵਿੱਚ ਸਹਿਜੇ ਜਾਣ ਸਕਦੇ ਹੋਵੋਗੇ ਕਿ ਕਿਹੋ ਜਿਹੇ ਨੇ। ਤਾਂ ਰਵੀ ਦੇ ਨਾਲ ਮਿਲਣ ਦੇ ਲਈ ਪਹੁੰਚੇ ਹਾਂ, ਤਾਂ ਰਵੀ ਨਾਲ ਗੱਲਬਾਤ ਕਰਾਂਗੇ। ਰਵੀ ਦੇ ਨਾਲ ਰਵੀ ਦੀ ਜ਼ਿੰਦਗੀ ਦੇ ਬਾਰੇ ਜੋ ਕੁਝ ਹੈਗਾ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਰਵੀ ਦੇ ਜਿਹੜੇ ਘਰ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਉਣ ਦੀ। ਰਵੀ, ਕੀ ਹਾਲ ਆ?
ਵਧੀਆ ਵਧੀਆ ਭਾਜੀ, ਹੋ ਠੀਕ ਹੋ?
ਹਾਂ ਵਧੀਆ। ਆਪਾਂ ਤੇਰੇ ਘਰੇ ਪਹੁੰਚੇ ਹਾਂ ਅੱਜ। ਅਸਲ ਦੇ ਵਿੱਚ ਜਿਹੜਾ ਤੇਰਾ ਟੈਲੈਂਟ ਆ ਉਹ ਵੀ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ, ਤੇ ਨਾਲ ਹੀ ਨਾਲ ਜੋ ਕੁਝ ਹਾਲਾਤ ਜਿਹੜੇ ਹੈਗੇ ਨੇ
ਹਾਂਜੀ, ਬੈਠੋ ਭਾਈ। ਹਾਂਜੀ
ਤੇਰੇ ਘਰ ਦੇ, ਤੇਰੇ ਪਰਿਵਾਰ ਦੇ, ਉਹ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਰਵੀ, ਕਿਵੇਂ ਲੰਘ ਰਹੀ ਹੈ ਜ਼ਿੰਦਗੀ?
ਜੀ, ਜ਼ਰੂਰ ਜ਼ਰੂਰ। ਜ਼ਿੰਦਗੀ ਭਾਜੀ ਜਿਵੇਂ ਪਹਿਲਾਂ ਦੀ ਤੀ ਉਵੇਂ ਦੀ ਹੁਣ ਲੰਘ ਰਹੀ ਹੈ, ਬਸ ਉਹੀ ਟੈਨਸ਼ਨਾਂ 'ਚ।
ਤੇ ਕਿਹੜੀ ਕਲਾਸ 'ਚ ਹੋ ਗਏ ਹੁਣ ਤੁਸੀਂ? ਜਦੋਂ ਮੇਰੇ ਖਿਆਲ 'ਚ ਮੈਂ ਮਿਲਿਆ ਸੀ ਉਦੋਂ ਤੁਹਾਨੂੰ, ਉਦੋਂ ਤੁਸੀਂ ਬਹੁਤ ਛੋਟੇ ਸੀ।
ਬਹੁਤ ਛੋਟੇ ਸੀ ਭਾਜੀ ਉਦੋਂ, ਹਾਂ, ਨੌਵੀਂ ਕਲਾਸ 'ਚ ਪੜ੍ਹਦਾ ਸੀ, ਦਸ਼ਮ ਪਲੱਸ 1 ਕਲਾਸ 'ਚ।
ਪਲੱਸ 1 'ਚ ਹੋ ਗਏ।
ਹਾਂਜੀ।
ਤੇ ਪੜ੍ਹਾਈ ਦਾ ਖਰਚਾ ਫਿਰ?
ਪੜ੍ਹਾਈ ਦਾ ਖਰਚਾ ਭਾਜੀ ਕੰਮ ਕਾਰ ਕਰਕੇ ਐਡਜਸਟ ਕਰਨਾ ਪੈਂਦਾ।
ਕੰਮਕਾਰ ਕੀ ਕਰਦੇ ਹੋ?
ਸਾਡੇ ਪਿੰਡ ਦੇ ਭਰਾ ਹੀ ਆ ਜੀ ਮੇਰਾ, ਉਹ ਟੈਂਟ ਦਾ ਕੰਮ ਕਰਦਾ ਜੀ, ਉਹਨਾਂ ਨਾਲ ਜਾਈਦਾ।
ਹੁਣ ਉਹਨਾਂ ਨਾਲ ਜਾਂਦੇ ਹੋ।
ਹਾਂਜੀ।
ਤੇ ਫਿਰ ਹੋਰ ਪਰਿਵਾਰ, ਬਾਕੀ ਹੋਰ ਖਰਚੇ ਜਿਹੜੇ ਨੇ, ਮਾਤਾ ਕੀ ਕਰਦੇ ਨੇ?
ਮਾਤਾ ਜੀ ਦੇਖੋ ਪਹਿਲਾਂ ਤਾਂ ਗੋਹਾ ਕੂੜਾ ਕਰਦੇ ਸੀ, ਹੁਣ ਨਹੀਂ ਕਰਦੇ ਕਿਉਂਕਿ ਹੁਣ ਇਹਨਾਂ ਦੀ ਸਿਹਤ ਖਰਾਬ ਰਹਿੰਦੀ ਆ, ਅਤੇ ਤਾਂ ਕਰਕੇ ਫਿਰ ਘਰ ਦਾ ਉਸੇ 'ਚ ਹੀ ਫਿਰ ਮੈਨੂੰ ਐਡਜਸਟ ਕਰਨਾ ਪੈਂਦਾ। ਅਤੇ ਕੁਛ ਮੇਰਾ ਭਾਈ ਪਹਿਲਾਂ ਹੀ ਨਾਨਕੇ ਰਹਿੰਦਾ ਸੀ ਅਤੇ ਹੁਣ ਉਹ ਪਿੰਡ ਆ ਗਿਆ, ਹੁਣ ਉਹ ਵੀ ਮਾੜਾ ਮੋਟਾ ਕੰਮ ਕਾਰ ਕਰਕੇ ਸਹਾਰਾ ਲਵਾਈ ਜਾਂਦਾ ਨਾਲ।
ਹੁਣ ਤੁਹਾਨੂੰ ਸਹਾਰਾ ਲੱਗ ਰਿਹਾ।
ਹਾਂਜੀ।
ਤਾਂ ਕਲਾ ਜਿਹੜੀ ਗੀਤ ਤੁਸੀਂ ਤੁਹਾਡੇ ਕੋਲ ਹੈਗੀ ਆ, ਪਿਛਲੇ ਮੈਂ ਦੇਖਿਆ ਉਦੋਂ ਤੁਸੀਂ ਬੜਾ ਸੋਹਣਾ ਗਾਉਂਦੇ, ਤੁਹਾਡੀ ਰੀਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਆਉਂਦੀਆਂ ਸੀ।
ਹਾਂਜੀ।
ਤਾਂ ਹੁਣ ਵੀ ਗਾ ਰਹੇ ਹੋ ਕੋਈ, ਕਿਵੇਂ?
ਭਾਜੀ ਹੁਣ ਵੀ ਗਾ ਰਿਹਾ, ਪਰ ਮੇਰੇ ਨਾਲ ਨਾ ਪਹਿਲਾਂ ਇੱਕ ਚੱਕਰ ਪੈ ਗਿਆ ਸੀ, ਮੇਰਾ ਇੰਸਟਾ ਅਤੇ ਯੂਟਿਊਬ ਦੋਨੋਂ ਕਿਸੇ ਨੇ ਹੈਕ ਕਰ ਲਿਆ ਸੀ।
ਹੂੰ। ਅੱਛਾ।
ਅਤੇ 3-4 ਮਹੀਨੇ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਆ ਵੀ ਮੇਰੇ ਕੋਲ ਵਾਪਸ ਆ ਜੇ, ਅਤੇ ਜਦੋਂ ਆਇਆ ਤਾਂ ਜਿਹੜਾ YouTube ਆ ਜਿਹੜਾ ਮੋਨੋਟਾਈਜ਼ ਸੀ, ਹੁਣ ਉਹਦੇ 'ਤੇ ਰੀਯੂਜ਼ਡ ਵਾਲਾ ਕੰਟੈਂਟ ਵਾਲਾ ਮੈਸੇਜ ਆਇਆ ਹੋਇਆ, ਮੋਨੋਟਾਈਜ਼ ਬੰਦ ਹੋ ਗਈ।
ਹਾਂ। ਹੂੰ ਹੂੰ
ਇੰਸਟਾ ਦੀ ਜਿਹੜੀ ਰੀਚ ਤੀ ਉਹ ਬਿਲਕੁਲ ਹੀ ਡਿੱਗ ਗਈ। ਵੀ ਮੇਰੇ ਖਿਆਲ 'ਚ ਉਸ 'ਤੇ 2022 ਦੀਆਂ ਵੀਡੀਓ ਪਈਆਂ ਹੋਈਆਂ।
ਹੂੰ ਮੈਨੂੰ ਲੱਗਦਾ PTC ਦੇ ਵੀ ਇੱਕ ਤੁਸੀਂ ਪ੍ਰੋਗਰਾਮ ਦੇ ਵਿੱਚ ਸਿਲੈਕਟ ਹੋਏ ਸੀ।
ਹਾਂ ਜੀ, ਸਿਲੈਕਟ ਹੋਈ ਦੀ ਉਹਦੇ।
ਹੋਰ ਕਿਹੜੇ ਕਿਹੜੇ ਜਿਹੜੇ ਇਹੋ ਜਿਹੇ ਕੋਈ ਸ਼ੋਅ ਨੇ ਉਹਨਾਂ ਦੇ ਵਿੱਚ ਗਏ?
ਵੈਸੇ ਤਾਂ ਮੈਂ ਇਕੱਲੇ ਵੋਇਸ ਆਫ ਪੰਜਾਬ 'ਚ ਹੀ ਗਿਆ ਤੀ।
ਵੋਇਸ ਆਫ ਪੰਜਾਬ 'ਚ ਗਏ ਸੀ।
ਹਾਂਜੀ, ਅਤੇ ਜਿਹੜੇ ਵੀ ਮੇਨ ਜਿਹੜੇ ਮੇਰੇ ਆਪਦੇ ਸੋਸ਼ਲ ਨੈਟਵਰਕਸ ਸੀ ਉਹ ਹੈਕ ਕਰ ਲਏ ਤੀ।
ਹਾਂ।
ਵੀ ਮੇਨ ਮੁੱਦਾ ਤਾਂ ਇੱਥੇ ਹੀ ਆ, ਜਿਹੜਾ ਗੈਪ ਪੈ ਗਿਆ ਮੇਰਾ, ਬਹੁਤ ਵੱਡਾ ਗੈਪ ਪੈ ਗਿਆ, ਜਿਨ੍ਹਾਂ ਦੇ ਵਿੱਚ ਨਾ ਹੀ ਮੈਂ ਕੋਈ ਵੀਡੀਓ ਅਪਲੋਡ ਹੋਈ ਵੀ ਨਾ।
ਹੂੰ ਹੂੰ
ਮੈਂ ਤਾਂ ਸਦਮਾ ਜਿਹਾ ਲੱਗ ਗਿਆ, ਪਾਗਲ ਹੀ ਹੋ ਗਿਆ ਸੀ ਮੈਂ ਤਾਂ, ਵੀ ਨਾ ਤਾਂ ਕੋਈ ਵੀਡੀਓ ਅਪਲੋਡ ਹੋਈ, ਨਾ ਤਾਂ ਕੋਈ ਪੋਸਟ।
ਹੂੰ ਹੂੰ
ਅਤੇ ਆਪਾਂ ਤੁਹਾਨੂੰ ਪਤਾ ਉਦੋਂ ਹੀ ਮਿਲੇ ਸੀ ਆਪਾਂ, ਉਦੋਂ ਦਾ ਹੀ ਹੈਕ ਹੋਇਆ ਹੋਇਆ ਚੈਨਲ ਮੇਰਾ।
ਹੂੰ। ਤੇ ਕੋਈ ਗਾਣਾ ਗੁਣਾ ਜਿਹੜਾ ਹੈ, ਮੈਂ ਇੱਕ ਵਾਰ ਚਾਹੂੰਗਾ ਵੀ ਜਿਹੜੀ ਆਵਾਜ਼ ਜਿਹੜੀ ਹੈ ਉਹ ਵੀ ਸਰੋਤਿਆਂ ਤੱਕ ਪਹੁੰਚੇ।
ਜ਼ਰੂਰ ਭਾਜੀ ਜ਼ਰੂਰ। ਹੱਡ ਬੀਤੀ ਦੱਸ ਕੇ ਆਪਣੀ ਬਾਈ ਸਿਫਤੀ ਨਾ ਕਰਨੀ ਗਏ ਨੇ ਅਸੀਂ, ਧੱਕੇ ਨੇ ਟੀਚਰ ਬਣੇ ਸਾਡੇ ਬੁਰੇ ਵਕਤ ਨੇ ਕਰੇ ਟਰੇਂਡ ਅਸੀਂ। ਹੋ ਅਸੀਂ ਕੀ ਕੀ ਹਾਲ ਹੰਢਾਏ ਨੇ ਬੜੇ ਪੁੱਛਣ ਪਰ ਅਸੀਂ ਦੱਸੇ ਨਾ, ਮਜਬੂਰੀਆਂ ਢਾਹ ਨਾ ਸਕੀਆਂ ਨੇ ਪਰ ਰੋਣ ਵੇਲੇ ਵੀ ਹੱਸੇ ਆ। ਹੱਥ ਰੱਬ ਅੱਗੇ ਅੱਡੇ ਗੋਡੇ ਕਿਸੇ ਦੇ ਨਾ ਦੱਬੇ, ਪਰ ਉਹੀ ਲਾਏ ਸ਼ਾਹਾਂ ਦਾ ਜੋ ਸ਼ਾਹ ਮਿੱਤਰਾ। ਦੁਣੀ ਦੇ ਪਹਾੜੇ ਵਾਂਗੂ ਰਟੀਆਂ ਪਈਆਂ ਨੇ ਸਾਨੂੰ ਵੇਲੇ ਔਖੇ ਲੋਕਾਂ ਕੋਲੋਂ ਹੋਈਆਂ ਟਿਚਰਾਂ। ਇਹ ਗਾਣਾ ਭਾਜੀ ਮੇਰਾ ਗੁੱਪੀ ਲੌਂਗੀਆ ਬਾਈ ਨਾਲ ਆਇਆ ਸੀ।
ਹੂੰ। ਤੇ ਹੋਰ ਤੁਹਾਡੇ ਪਿਤਾ ਸ਼ਾਇਦ ਜੋ ਤੁਸੀਂ ਛੋਟੇ ਸੀ ਜਦੋਂ ਗੁਜ਼ਰ ਗਏ, ਤੁਸੀਂ ਦੱਸ ਰਹੇ ਸੀ ਮੈਨੂੰ ਆਫ the record.
ਹਾਂਜੀ,
ਤੇ ਕਿੰਨੀ ਉਮਰ ਸੀ ਤੁਹਾਡੀ ਉਦੋਂ?
ਉਹ ਤਾਂ ਭਾਜੀ ਮੈਂ 4-5 ਸਾਲ ਦਾ ਸੀ।
4-5 ਸਾਲ ਦਾ ਜੀ।
ਹਾਂਜੀ,
ਫਿਰ ਉਸ ਤੋਂ ਬਾਅਦ ਮਾਤਾ ਨੇ ਤੁਹਾਡੀ ਨੇ ਗੋਹਾ ਕੂੜਾ ਜਾਂ ਪਿੰਡ 'ਚ ਕੰਮ ਕਰਕੇ ਤੁਹਾਨੂੰ ਪਾਲਿਆ।
ਬਹੁਤ ਸੰਘਰਸ਼ ਚੱਲਿਆ ਭਾਜੀ, ਬਹੁਤ ਜ਼ਿਆਦਾ ਸੰਘਰਸ਼।
ਹੂੰ
ਨੇੜੇ ਤੇੜੇ ਸਾਰੇ ਪਿੰਡਾਂ 'ਚ ਵੀ ਕੰਮ ਕਾਰ ਕਰਕੇ ਹੀ ਪਾਲਿਆ ਹੋਇਆ ਮਾਤਾ ਨੇ।
ਹੂੰ। ਰਵੀ, ਸੁਪਨੇ ਕੀ ਨੇ ਵੀ ਕੀ ਕਰਨਾ ਹੈ?
ਸੁਪਨਾ ਤਾਂ ਭਾਜੀ ਇਹੀ ਆ ਵੀ ਸਾਰਿਆਂ ਦਾ ਸੁਪਨਾ ਹੁੰਦਾ ਵੀ ਦੋ ਟਾਈਮ ਦੀ ਰੋਟੀ ਚੱਲੇ, ਘਰ ਦਾ ਸਰਕਲ ਇਹੀ ਆ। ਪਰ ਮੈਂ ਨਹੀਂ ਚਾਹੁੰਦਾ ਵੀ ਮੇਰੀ ਦੋ ਟਾਈਮ ਦੀ ਰੋਟੀ ਚੱਲੇ, ਵੀ ਮੇਰਾ ਤਾਂ ਇੰਨਾ ਕੁ ਕਰੇ ਨਾ ਪਰਮਾਤਮਾ ਵੀ ਜਿਹੜੇ ਮੇਰੇ ਵਰਗੇ ਹੋਰ ਨੇ ਮੈਂ ਉਹਨਾਂ ਦੀ ਬਾਂਹ ਫੜਾਂ ਅਤੇ ਉਹਨਾਂ ਦਾ ਵੀ ਸਰਕਲ ਚਲਾਵਾਂ।
ਹੂੰ ਹੂੰ ਹੂੰ
ਕਿਉਂਕਿ ਜਿੱਥੋਂ ਮੈਂ ਲੰਘ ਰਿਹਾ ਨਾ ਵੀ ਆ ਹੋਰ ਵੀ ਨੇ ਜਿਹੜੇ, ਵੀ ਰੱਬ ਮੈਨੂੰ ਇੰਨਾ ਕੁ ਉਹ ਕਰਦੇ ਵੀ ਮੈਂ ਉਹਨਾਂ ਦੀ ਵੀ ਸਪੋਰਟ ਕਰ ਸਕਾਂ ਜਿਹੜੇ ਮੇਰੇ ਵਰਗੇ ਹੋਰ ਨੇ, ਜਿਨ੍ਹਾਂ ਕੋਲੇ ਟੈਲੈਂਟ ਤਾਂ ਬਹੁਤ ਹੈ।
ਹੂੰ ਹੂੰ ਹੂੰ।
ਵੀ ਆ ਕਈਆਂ ਕੋਲੇ ਆਰਟਿਸਟ ਪੇਂਟਿੰਗ ਵਾਲੇ ਬਹੁਤ ਟੈਲੈਂਟ ਨੇ, ਪਰ ਉਹ ਇੱਕ ਗਰੀਬੀ ਕਰਕੇ ਨਹੀਂ ਉਹ ਦਾਅਵੇ 'ਚੋਂ ਹੀ ਨਹੀਂ ਉੱਠ ਪਾ ਰਹੇ।
ਕੋਈ ਹੈ ਨਹੀਂ, ਕਿਸੇ ਨੇ ਬਾਂਹ ਨਹੀਂ ਫੜਨ ਦੀ ਕੋਸ਼ਿਸ਼ ਕੀਤੀ ਵੀ ਤੂੰ ਵਧੀਆ ਗਾਉਣਾ ਹੈ, ਵੀ ਇਹ ਤੂੰ ਲਿਟ ਵੋਇਸ ਆਫ ਪੰਜਾਬ 'ਚ ਜਾਇਆ ਆ?
ਬਾਂਹ ਭਾਜੀ ਦੇਖੋ ਲੌਂਗੀਆ ਬਾਈ ਵੀ ਸਪੋਰਟ ਕਰਦੇ ਨੇ ਹੈ ਨਾ, ਸਾਰੇ ਕਰਦੇ ਨੇ, ਬਟ ਵੀ ਸਾਰਿਆਂ ਦਾ ਆਪਦਾ ਵੀ ਸਿਸਟਮ ਆ ਨਾ ਘਰ ਬਾਰ।
ਹੂੰ
ਲੌਂਗੀਆ ਬਾਈ ਬਹੁਤ ਸਪੋਰਟ ਕਰਦਾ, ਵੀ ਮੇਰੇ ਗਾਣੇ ਵੀ ਕਰਵਾਏ ਨੇ ਉਹਨਾਂ ਨੇ। ਹੁਣ ਵੀ ਜੇ ਮੈਂ ਕਹਿ ਦਾਂ ਨਾ ਵੀ ਬਾਈ ਵੀ ਮੈਨੂੰ ਆਹ ਚੀਜ਼ ਦੀ ਲੋੜ ਆ ਜਾਂ ਮੇਰੇ ਆਹ ਗਾਣਾ ਵੀ ਮੇਰੀ ਅੜੀ ਆ ਵੀ ਮੈਂ ਕਰਨਾ ਹੀ ਕਰਨਾ, ਉਹ ਜ਼ਰੂਰ ਕਰਵਾਉਣਗੇ ਵੀ।
ਹੂੰ
ਪਰ ਪਰਸਨਲੀ ਆਪਾਂ ਕਹਿ ਦਈਏ ਵੀ ਉਹ ਤਰੀਕੇ ਨਾਲ ਨਹੀਂ ਹਲੇ ਕਿਸੇ ਨੇ ਸਪੋਰਟ ਕੀਤੀ ਹੈਗੀ।
ਹੂੰ।
ਤਾਂ ਕੋਈ ਹੋਰ ਗਾਣਾ, ਮੈਂ ਸੁਣਿਆ ਸਿੱਧੂ ਮੂਸੇਵਾਲੇ ਤੁਸੀਂ ਬੜੇ ਸੋਹਣੇ ਗਾਣੇ ਉਹਨੂੰ ਬਹੁਤ ਪਸੰਦ ਕਰਦੇ ਸੀ ਸਿੱਧੂ ਨੂੰ।
ਹਾਂਜੀ। ਜ਼ਰੂਰ ਜੀ ਜ਼ਰੂਰ। ਜੋ ਮੈਨੂੰ ਗੱਭਰੂ ਕਰਦੇ ਕਰਦੇ ਨੂੰ ਤੈਨੂੰ ਆਏ ਨੇ, ਮੁੱਲ ਮੋੜਨਾ ਚਾਹੁੰਨਾ ਤੇਰੇ ਆ ਤੌਲਿਆਂ ਦਾ। ਸਾਰੀ ਉਮਰ ਤੂੰ ਬਾਪੂ ਮੇਰਾ ਕਰਿਆ ਏ, ਹੁਣ ਬੋਝ ਤੂੰ ਮੈਨੂੰ ਦੇ ਦੇ ਤੇਰੇ ਆ ਰੌਲਿਆਂ ਦਾ। ਉਹ ਜਿਹਨੂੰ ਡਿੱਗਦੇ ਢਹਿੰਦੇ ਨੂੰ ਲੋਕੀ ਟਿਚਰਾਂ ਕਰਦੇ ਸੀ, ਉਹ ਪਰਬਤ ਵਾਂਗੂ ਛਾਤੀ ਤਾਣ ਖਲੋ ਗਿਆ ਐ। ਹੋ ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਹੋ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ।
ਇਹ ਜਦੋਂ ਵਾਇਸ ਆਫ ਪੰਜਾਬ 'ਚ ਤੁਸੀਂ ਗਏ ਸੀ, ਉਦੋਂ ਕੋਈ ਐਡੀਸ਼ਨ ਹੋਇਆ ਸੀ ਕਿਵੇਂ ਰਵੀ?
ਹਾਂਜੀ, ਤਾਂ ਭਾਜੀ ਉਹਨਾਂ ਨੇ ਵੀ ਮੈਨੂੰ ਬੁਲਾਇਆ ਤੀ ਵੋਇਸ ਆਫ ਪੰਜਾਬ 'ਚ ਵੀ 21 ਸਿਲੈਕਸ਼ਨ ਲਈ ਬੁਲਾਇਆ ਤੀ, ਵੀ ਜਿਵੇਂ ਸਿਰਫ ਇੱਕ ਵਾਰੀ ਹੀ ਵੀ ਮੌਕਾ ਮਿਲਦਾ ਹੁੰਦਾ ਜਿਵੇਂ ਬੱਚਿਆਂ ਨੂੰ ਵਰਲਡ ਕਾਰਡ ਐਂਟਰੀ ਦੇ ਵੀ ਇੱਕ ਵਾਰੀ ਉਹ ਵੀ ਜਦ ਇੱਕ ਵਾਰ ਮੇਰਾ ਹੋ ਗਿਆ ਸਿਸਟਮ, ਇੱਕ ਸਿਰਫ ਇੱਕ ਸ਼ੋਅ ਦੇ ਲਈ, ਇੱਕ ਗਾਣਾ ਗਾਉਣ ਦੇ ਲਈ ਬੁਲਾਇਆ।
ਹੂੰ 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 ਇੱਕ ਗਾਣਾ ਗੈਸਟ ਐਂਟਰੀ ਜਿਹਨੂੰ ਕਹਿੰਦੇ ਨੇ, ਗੈਸਟ ਐਂਟਰੀ ਲਈ ਬੁਲਾਏ।
ਹਾਂ, ਗੈਸਟ ਐਂਟਰੀ ਦੀ।
ਤੇ ਉਸ ਤੋਂ ਬਾਅਦ ਹੋਰ ਗਾਣੇ ਗੁਣੇ ਵੀ ਤੁਸੀਂ ਕੱਢੇ?
ਗਾਣੇ ਆ ਬਾਈ ਦੋ ਤਿੰਨ ਆਏ ਆ ਮੇਰੇ।
ਸੁਣਾ ਦਿਓ, ਉਹ ਵੀ ਸੁਣਾ ਦਿਓ ਕੀ ਕੀ ਕੁਝ ਆਇਆ।
ਇੱਕ ਮੇਰਾ ਕਿਸਮਤ ਆਇਆ ਤੀ।
ਹੂੰ।
ਹੋ ਨਾਮ ਰਵੀ ਗਾਜੇਵਾਸ, ਮੇਰਾ ਸ਼ਹਿਰ ਪਟਿਆਲਾ, ਲਿਖਦਾ ਏ ਗੀਤ ਹਨੀ ਹੈ ਬੋਹਾਲ ਵਾਲਾ। ਹੋ ਜਿਨ੍ਹਾਂ ਕੀਤੀ ਆ ਸਪੋਰਟ ਸ਼ੁਕਰਾਨਾ ਉਹਨਾਂ ਦਾ, ਮੇਰੀ ਆਉਣ ਵਾਲੀ ਜ਼ਿੰਦਗੀ ਨੂੰ ਕਰਤਾ ਸੌਖਾਲਾ। ਹੋ ਗੀਤ ਆਪਣੇ ਚ ਜ਼ਿੰਦਗੀ ਦਾ ਸੱਚ ਦੱਸਿਆ, ਬਾਈ ਲੌਂਗੀਏ ਨੇ ਫੇਕ ਗੀਤ ਗਾਉਣ ਨਹੀਂ ਦਿੱਤੇ। ਆਪ ਭਾਵੇਂ ਰਾਤਾਂ ਜਾਗ ਜਾਗ ਕੱਟੀਆਂ, ਪਰ ਦੇਖੇ ਜੋ ਡਰੀਮ ਕਦੇ ਸੌਣ ਨਹੀਂ ਦਿੱਤੇ। ਦੂਰੋਂ ਖੜ ਦੇਖੇ ਲੋਕ ਖੁਸ਼ੀਆਂ ਮਨਾਉਂਦੇ, ਮਾੜੀ ਕਿਸਮਤ ਇਹ ਵੀ ਪੱਲੇ ਆਉਣ ਨਹੀਂ ਦਿੱਤੇ।
ਰਿਆਜ਼ ਵੀ ਕਰਦੇ ਹੋ?
ਹਾਂ ਭਾਜੀ, ਰਿਆਜ਼।
ਫਿਰ ਉਹਦੇ ਲਈ ਕੋਈ ਤੁਹਾਡੇ ਕੋਲ ਇੰਸਟਰੂਮੈਂਟ?
ਇੰਸਟਰੂਮੈਂਟ ਨਹੀਂ ਭਾਜੀ, ਇੱਕ ਪ੍ਰਿੰਟਰ ਆਉਂਦਾ, ਮਿਊਜ਼ਿਕ ਪ੍ਰਿੰਟਰ, ਉਹ YouTube 'ਤੇ ਹੀ ਆ, ਮੈਂ ਉਸੇ ਦੀ ਰਿਆਜ਼ ਕਰਦਾ ਵੀ ਇੰਸਟਰੂਮੈਂਟ ਨਹੀਂ ਹੈ।
ਹਾਂ, ਮਤਲਬ ਉੱਦਾਂ ਕੋਈ ਉਹ ਨਹੀਂ ਹੈਗਾ। ਉਹ ਕਿਉਂ?
ਭਾਜੀ ਮੇਰਾ ਆਪ ਦੀ ਨਹੀਂ ਲੋੜਾਂ ਪੂਰੀਆਂ ਹੋ ਰਹੀਆਂ, ਮੈਂ ਮਿਊਜ਼ਿਕ ਵਾਲਾ ਹਾਲੇ ਨਹੀਂ ਕਰ ਸਕਦਾ, ਸਿਸਟਮ ਇਹ ਆ।
ਹੂੰ। ਜਦੋਂ ਫਿਰ ਵਾਇਸ ਆਫ ਪੰਜਾਬ 'ਚ ਗਏ, ਉੱਥੇ ਤਾਂ ਬਹੁਤ ਸਾਰੇ ਲੋਕ ਆਏ ਹੋਣਗੇ ਉਦੋਂ।
ਬਹੁਤ ਭਾਜੀ ਤਰ੍ਹਾਂ ਤਰ੍ਹਾਂ ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ ਉੱਥੇ।
ਫਿਰ ਕਿਸੇ ਨੇ ਉੱਥੇ ਤੁਸੀਂ ਫਿਰ ਉਦੋਂ ਆਪਣੀ ਲਾਈਫ ਦੀ ਦੱਸਿਆ ਸਟੋਰੀ, ਆਪਣੇ ਹਾਲਾਤ ਦੱਸੇ?
ਦੱਸਿਆ ਭਾਜੀ, ਪਰ ਉਹ ਵੀ ਸਾਰੇ ਵੀ ਇੱਕ ਮਿਡਲ ਕਲਾਸ ਫੈਮਿਲੀ ਦੇ ਸੀ ਉੱਥੇ ਸਾਰੇ ਵੀ, ਜਿੰਨੇ ਵੀ ਆ ਗੈਸਟ ਆ, ਆਪਾਂ ਕਹਿ ਦਈਏ ਵੀ ਜੋ ਵੀ ਆਏ ਹੋਏ ਸੀ ਗਾਣ ਵਾਲੇ, ਉਹ ਵੀ ਆਪਦੀ ਲਾਈਫ 'ਚ ਇਹੀ ਸੰਘਰਸ਼ 'ਚ ਜੂਝ ਰਹੇ ਸੀ।
ਹੂੰ ਹੂੰ। ਸੰਘਰਸ਼ 'ਚ ਸੀ। ਹੂੰ।
ਹਾਂਜੀ।
ਤੇ ਜਾਂ ਕਈ ਵਾਰ ਉੱਥੇ ਤਾਂ ਬਹੁਤ ਵੱਡੇ ਵੱਡੇ ਮਿਊਜ਼ਿਕ ਕੋਈ ਰਾਈਟਰ, ਕੋਈ ਪ੍ਰੋਡਿਊਸਰ, ਕੋਈ ਹੋਰ ਜਿਹੜੇ ਆਏ ਪਹੁੰਚੇ ਹੋਣਗੇ।
ਭਾਜੀ ਪਹੁੰਚੇ ਤਾਂ ਵੀ ਅਫਸਾਨਾ ਖਾਨ ਨੂੰ ਮਿਲੇ ਤੀ, ਉਹਨਾਂ ਨੇ ਦੋ ਤਿੰਨ ਵਾਰੀ ਸਟੋਰੀ ਵੀ ਪਾਈ ਆ ਅਤੇ ਕਿਹਾ ਵੀ ਆ ਵੀ ਕੋਈ ਗੱਲ ਨਹੀਂ, ਸਪੋਰਟ ਕਰਾਂਗੇ ਨਾਲ।
ਹੂੰ।
ਹਾਂ ਹਾਂ, ਪਰ ਉਹ ਉਸ ਤਰੀਕੇ ਨਾਲ ਨਹੀਂ ਕਿਸੇ ਨੇ ਸਪੋਰਟ ਕਰੀ ਹੈਗੀ ਉੱਥੇ।
ਹੁਣ ਰਵੀ, ਨਾਲ ਪੜ੍ਹਾਈ ਤੇ ਨਾਲ ਹੀ ਕੰਮਕਾਰ, ਤੁਸੀਂ ਦੱਸ ਰਹੇ ਹੋ ਕਿ ਹੁਣ ਤੁਸੀਂ ਬਾਹਰ ਜਾਣ ਲੱਗ ਗਏ, ਕੋਈ ਟੈਂਟ ਦਾ ਕੰਮ ਕਰਦੇ ਹੋ, ਤੇ ਉਹ ਫਿਰ ਹੁਣ ਸੰਭਵ ਕਿਵੇਂ ਹੋ ਪਾਉਂਦਾ ਦੋਨੇ ਚੀਜ਼ਾਂ?
ਦੋਵੇਂ ਭਾਜੀ ਸਾਨੂੰ ਛੁੱਟੀ ਛੇਤੀ ਹੋ ਜਾਂਦੀ, ਤੁਹਾਨੂੰ ਸੱਚੀ ਦੱਸਾਂ। 11 ਵਜੇ ਹੋ ਜਾਂਦੀ ਹੈ ਛੁੱਟੀ ਅਤੇ ਮੈਂ ਉਹੀ ਟਾਈਮ 'ਚ ਘਰ ਦੇ ਨਿਬੇੜ ਕੇ ਜਦ ਮੈਂ ਵਿਹਲਾ ਹੁੰਦਾ, ਸ਼ਾਮ ਦਾ ਕੰਮ ਫਰੀ ਦਾ ਲਾਉਣ ਵਗ ਜਾਂਦਾ। ਸ਼ਾਮ ਦੇ ਕੰਮ 'ਤੇ ਵੀ ਜਿਵੇਂ ਸਾਨੂੰ ਅੱਜ ਕੰਮ ਮਿਲ ਗਿਆ ਵੀ ਇੱਥੇ ਕੰਮ ਇਹ ਕਰਨਾ ਹੀ ਕਰਨਾ, ਇਹ ਕੰਮ ਲਾਉਣ ਵਗ ਜਾਂਦਾ ਮੈਂ ਸ਼ਾਮ ਨੂੰ। ਹਾਂਜੀ।
ਤੇ ਹੋਰ ਦੱਸੋ ਤੁਸੀਂ ਕੁਛ ਆਪਣੇ ਬਾਰੇ, ਕੁਛ ਪਰਿਵਾਰ ਬਾਰੇ?
ਬਾਪਾ ਜੀ ਜੋ ਪਹਿਲਾਂ ਸੀ ਉਹੀ ਹੋਣਾ, ਵੀ ਕੁਛ ਵੀ ਨਹੀਂ ਚੇਂਜ ਹੋਇਆ ਹੈਗਾ। ਵੀ ਫਰਕ ਇੰਨਾ ਕੁ ਜੀ, ਆਪਾਂ ਨਾ ਜਿਹਦੇ 'ਤੇ ਭਰੋਸਾ ਕਰ ਲੈਂਦੇ ਨਾ ਜੀ, ਇੱਥੋਂ ਮਾਰ ਖਾ ਜਾਂਦੇ।
ਮਤਲਬ ਹਾਲਾਤ।
ਮੈਂ ਇੱਕ ਮੁੰਡਾ ਜੀ, ਚਲੋ ਨਾਮ ਨਹੀਂ ਉਹਦਾ ਲੈਣਾ ਚਾਹੁੰਦਾ, ਪਰਮਾਤਮਾ ਉਹਨੂੰ ਵੀ ਤਰੱਕੀ ਬਖਸ਼ੇ, ਉਹ ਵੀ ਇਹੀ ਚੱਕਰਾਂ 'ਚ ਫਿਰ ਰਿਹਾ ਅਤੇ ਉਹਦੇ ਗਾਣੇ ਵੀ ਆਏ ਨੇ ਦੋ ਤਿੰਨ, ਰੱਬ ਕਰੇ ਉਹਨੂੰ ਤਰੱਕੀ ਬਖਸ਼ੇ। ਮੈਂ ਉਹਦੇ 'ਤੇ ਭਰੋਸਾ ਕਰ ਲਿਆ ਜੀ ਬੰਦੇ 'ਤੇ, ਤੁਹਾਨੂੰ ਸੱਚ ਦੱਸਾਂ। ਉਹਦੇ ਲਵੇ ਮੈਂ ਆਪਦਾ YouTube ਚਲਾਤਾ, ਇੱਥੋਂ ਮਾਰ ਖਾ ਗਿਆ, ਕਿਉਂਕਿ ਮੇਰੇ ਲਵੇ ਸਿਰਫ ਇੱਕ YouTube ਸੀ, ਕਿਉਂਕਿ ਮੇਰੀ ਵੀਡੀਓਜ਼ ਚੱਲਣ ਲੱਗ ਗਈਆਂ ਅਤੇ ਮੈਨੂੰ ਐਂ ਹੋ ਗਿਆ ਸੀ ਵੀ ਹੁਣ ਵੀ ਮੇਰੇ ਪਾਸ ਇੱਕ ਆਮਦਨ ਦਾ ਸਿਸਟਮ ਹੋ ਗਿਆ, ਨਾਲੇ ਮੈਂ ਆਪਦਾ ਕੰਮ ਕਰੂੰਗਾ, ਨਾਲੇ ਮੈਂ YouTube 'ਤੇ ਮਿਹਨਤ ਕਰੂੰਗਾ, ਆਪਦੀ ਫੇਸਬੁੱਕ 'ਤੇ ਮਿਹਨਤ ਕਰੂੰਗਾ, ਕਿਉਂਕਿ ਮੇਰਾ ਫੇਸਬੁੱਕ ਵੀ YouTube ਨਾਲ ਹੀ ਕੰਟੈਕਟ ਸੀ ਵੀ ਇਹ 'ਤੇ ਮਿਹਨਤ ਕਰੂੰਗਾ ਮੈਂ, ਵੀ ਜੇ ਮੈਨੂੰ ਅਰਨਿੰਗ ਵੱਧ ਹੋਣ ਲੱਗ ਗਈ, ਮੈਂ ਆਪਦਾ ਗਾਣਾ ਦਾ ਮਿਊਜ਼ਿਕ ਦਾ ਵੀ ਖਰਚਾ ਖੁਦ ਕਰਨ ਲੱਗ ਜੂ। ਸਾਰੀਆਂ ਵੀ ਟੈਨਸ਼ਨ ਹੀ ਉਹ ਖਤਮ ਹੋ ਗਈ ਸੀ। ਪਰ ਉਹ ਬੰਦੇ ਨੇ ਮੇਰੇ ਨਾਲ ਨਾ ਹੋਰੇ ਚੱਕਰ ਪਾਤਾ ਵੀ ਭਰੋਸਾ ਜਿਹਾ ਤੋੜਤਾ ਉਹ ਬੰਦੇ ਨੇ। ਹਾਂਜੀ।
ਤੇ ਹੁਣ ਕੀ ਸੋਚਿਆ ਹੈ? ਅੱਗੇ ਕੀ ਕੁਝ ਪ੍ਰੋਜੈਕਟ ਕਰਨ ਦੇ ਬਾਰੇ ਸੋਚਿਆ ਹੈ? ਕਿੱਧਰ ਨੂੰ ਜਾਣਾ ਹੈ? ਕੋਈ ਤਿਆਰ ਗੱਲਬਾਤ ਸੋਚੀ ਐਵੇਂ, ਕੋਈ ਰੋਡ ਮੈਪ ਤਿਆਰ ਕੀਤਾ?
ਭਾਈ ਬਣਨਾ ਤਾਂ ਸਿੰਗਰ ਹੀ ਆ, ਦੇਖੋ ਜੇ ਲੋਕ ਹੈ ਨਾ ਵਧੀਆ ਸਪੋਰਟ ਕਰਨਗੇ ਤਾਂ ਰੱਬ ਜ਼ਰੂਰ ਬਣਾਂਗੇ। ਆਪਾਂ ਤਾਂ ਇਹੀ ਚਾਹੁੰਦੇ ਹਾਂ ਜੀ ਲੋਕ ਨਾਲ ਖੜ੍ਹਨ, ਸਪੋਰਟ ਕਰਨ ਜੀ। ਹਾਂਜੀ। ਅਤੇ ਇੱਕ ਨਵਾਂ YouTube channel ਵੀ ਬਣਾਵਾਂਗੇ ਜੀ ਅਸੀਂ। ਮੇਰਾ ਪੁਰਾਣਾ ਤਾਂ ਜੀ ਚਲੋ ਉਹ ਤਾਂ ਬੰਦ ਕਰਨਾ ਪਊਗਾ ਸਾਨੂੰ ਕਿਸੇ ਵਜ੍ਹਾ ਨਾਲ, ਅਤੇ ਇੱਕ ਨਵਾਂ ਚੈਨਲ ਬਣਾਊਂਗਾ ਜੀ ਮੈਂ, ਰਵੀ ਗਾਜੇਵਾਸ ਮਿਊਜ਼ਿਕ। ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ, ਨਵਾਂ ਚੈਨਲ ਆ, ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਅਤੇ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ, ਇਹੀ ਕਹਿਣਾ ਚਾਹਾਂਗਾ ਜੀ।
ਤਾਂ ਰਵੀ ਦੇ ਮਾਤਾ ਜਿਹੜੇ ਨੇ ਉਹ ਵੀ ਸਾਡੇ ਨਾਲ ਇੱਥੇ ਹੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਰਵੀ ਕਹਿ ਰਿਹਾ ਕਿ ਮੈਂ ਜਿਹੜਾ ਗੁਰਬਤ ਚੋਂ ਕੱਢਣਾ, ਮੇਰੀ ਮਾਤਾ ਦਾ ਬੜਾ ਸੰਘਰਸ਼ ਆ।
ਅੱਛਾ।
ਤੇ ਤੁਹਾਨੂੰ ਕੀ ਉਮੀਦਾਂ ਨੇ ਰਵੀ ਤੋਂ?
ਰਵੀ ਮੈਨੂੰ ਬਹੁਤ ਪਿਆਰ ਕਰਦਾ ਬਈ।
ਹੂੰ।
ਬੜਾ ਵੀ ਮੈਨੂੰ ਬਹੁਤ ਪਿਆਰ ਕਰਦਾ, ਰਵੀ ਵੀ ਮੈਨੂੰ ਬਹੁਤ ਪਿਆਰ ਕਰਦਾ।
ਹਾਂ।
ਮੇਰੀ ਇਹੀ ਮੰਗ ਆ ਵੀ ਮੈਂ ਚੂਹੇ 'ਚ ਕੱਟਦੀ ਆ, ਵੀ ਮੈਂ ਚੂਹੇ 'ਚ ਕੱਟਾਂ ਨਾ।
ਹਾਂ। ਹਾਂ।
ਆਟਾ ਮੇਰਾ ਖਰਾਬ ਹੋ ਜਾਂਦਾ, ਮਿੱਠਾ ਮੇਰਾ ਖਰਾਬ ਹੋ ਜਾਂਦਾ।
ਹਾਂ।
ਮੈਂ ਰੋ ਰੋ ਕੇ ਰਾਤਾਂ ਕੱਟਦੀ ਹਾਂ।
ਹਾਂ, ਕੰਮ ਫਿਰ ਹੁਣ ਵੀ ਕਰਨਾ ਪੈਂਦਾ ਜਿਹੜਾ ਤੁਸੀਂ ਰਵੀ ਦੱਸਦਾ ਕਿ ਬਚਪਨ ਤੋਂ ਵੀ ਗੋਹੇ ਕੂੜਾ ਚੁੱਕ ਕੇ ਤੁਸੀਂ?
ਹਾਂ, ਗੋਹਾ ਚੱਕਦੀ ਹਾਂ ਇੱਕ ਘਰ ਦਾ ਬਾਈ।
ਹਾਂ।
ਇੱਕ ਘਰ ਦਾ ਗੋਹਾ ਚੱਕ ਕੇ ਗੁਜ਼ਾਰਾ ਕਰਦੀ ਹਾਂ ਆਪਣਾ।
ਹਾਂ, ਹੁਣ ਰਵੀ ਕਹਿੰਦਾ ਮੈਂ ਥੋੜਾ ਬਹੁਤਾ ਕਮਾਣ ਵੀ ਲੱਗ ਗਿਆ।
ਹਾਂ, ਕਮਾਉਣ ਵੀ ਲੱਗ ਗਿਆ। ਕਮਾਉਂਦਾ।
ਤਾਂ
ਬਸ ਘਰ ਦੇ ਹੀ ਹਾਲਾਤ ਇਹ ਆਹੀ ਨੇ।
ਲੋਕਾਂ ਨੂੰ ਕੋਈ ਬੇਨਤੀ ਕਰਨਾ ਚਾਹੁੰਦੇ ਹੋ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਹੋਣ?
ਹਾਂ।
ਉਹਨਾਂ ਨੂੰ ਬੇਨਤੀ ਇਹੀ ਆ ਵੀ ਸਾਡਾ ਘਰ ਪੈ ਜੇ, ਸਾਨੂੰ ਹੋਰ ਕੋਈ ਮੰਗ ਨਹੀਂ।
ਹਾਂ।
ਵੀ ਇੱਥੋਂ ਅਸੀਂ ਨਿਕਲ ਕੇ। ਉੱਥੇ ਵਗ ਜੀਏ।
ਕਿੰਨੇ ਸਾਲ ਹੋ ਗਏ ਅਜਿਹੇ ਹਾਲਾਤਾਂ ਨੂੰ?
ਇਹ ਹਾਲਾਤਾਂ ਨੂੰ ਬਹੁਤ ਸਾਲ ਹੋ ਗਏ ਜੀ।
ਹਾਂ। ਰਵੀ ਕਿੱਡਾ ਕੁ ਸੀ ਜਦੋਂ ਇਹਦੇ ਜਿਹੜੇ ਪਾਪਾ ਸੀ ਉਹ ਚਲੇ ਗਏ ਦੁਨੀਆ ਤੋਂ?
ਆਹ ਮੁੰਡਾ ਉਰੇ ਆ ਓਏ, ਆ ਛੋਟਾ ਜਿਹਾ ਉਰੇ ਆ ਪੁੱਤ।
ਹਾਂ।
ਆਹ ਮੁੰਡੇ ਜਿੱਡਾ ਕੁ ਤੀ ਬਸ।
ਅੱਛਾ। ਅੱਛਾ, ਐਡਾ ਕੁ ਸੀ ਰਵੀ ਉਦੋਂ?
ਹਾਂ, ਐਡਾ ਕੁ ਤੀ ਰਵੀ ਬਸ।
ਇਹ ਮੁੰਡੇ ਕੀ ਜਿੱਡਾ ਸੀ?
ਹਾਂ।
ਤੇ ਉਦੋਂ ਤੋਂ ਫਿਰ ਤੁਸੀਂ ਪਾਲਿਆ?
ਹਾਂ, ਪਾਲਿਆ, ਉਹੀ ਪਾਲ ਗਿਆ ਬਾਈ, ਉਹੀ ਨਮਾਉਂਦਾ ਤੀ, ਉਹੀ ਧਮਾਉਂਦਾ ਤੀ, ਉਹੀ ਇਹਨੂੰ ਦੁੱਧ ਪਿਆਉਂਦਾ ਤੀ ਡੈਰੀਆਂ ਚੋਂ ਲਿਆ ਲਿਆ ਕੇ।
ਹਾਂ। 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 ਹਾਂ।
ਮੈਥੋਂ ਤਾਂ ਪਲੀ ਨਹੀਂ, ਮੈਥੋਂ ਤਾਂ ਉਹ ਪਲਿਆ ਤੀ, ਇੱਕ ਕੁੜੀ ਪਲੀ ਤੀ, ਉਹ ਮੁੱਕ ਗਈ ਵਿਚਾਰੀ, ਘਰ ਬਾਰ ਵੱਸਦੀ, ਬਸ ਉਦੋਂ ਦੀ ਮੈਂ ਇਹ ਹੋ ਗਈ।
ਹਾਂ। ਹਾਂ। ਹੂੰ।
ਬਸ ਹੋਰ ਮੈਂ ਕੁਛ ਨਹੀਂ ਮੰਗਦੀ, ਇਹੀ ਮੰਗਦੀ ਹਾਂ ਵੀ ਮੇਰਾ ਘਰ ਬਾਰ ਬਣ ਜੇ ਬਸ, ਵੀ ਮੈਂ ਚੂਹੇ ਹੋਏ ਚੋਂ ਪੈਂਡਾ ਛੁੱਟ ਜੇ ਮੇਰਾ, ਵੀ ਮੈਂ ਲੱਤ ਨਸਿਆਲ ਕੇ ਪਵਾਂ, ਲੱਤ ਨਸਿਆਲ ਕੇ ਉੱਠਾਂ।
ਤੁਹਾਡੇ ਮਾਤਾ ਦੱਸ ਰਹੇ ਆ ਕਿ ਤੁਹਾਡੇ ਬਾਪੂ ਰਵੀ ਤੁਹਾਨੂੰ ਪਾਲਦੇ ਸੀ, ਨਹਾਉਂਦੇ ਧਵਾਉਂਦੇ ਸੀ।
ਹਾਂਜੀ।
ਮਾਤਾ ਲਈ ਤਾਂ ਤੁਸੀਂ ਗਾਣਾ ਸੁਣਾਇਆ, ਬਾਪੂ ਲਈ ਵੀ ਕੁਝ ਹੈਗੀਆਂ ਇਹੋ ਜਿਹੀਆਂ ਸਤਰਾਂ?
ਜ਼ਰੂਰ ਜੀ, ਜ਼ਰੂਰ। ਜ਼ਰੂਰ ਜੀ, ਇਹ ਮੁੰਡੇ ਨੇ ਲਿਖ ਕੇ ਦਿੱਤਾ ਜੀ ਮੈਨੂੰ ਗਾਣਾ, ਬਹੁਤ ਲੋਕਾਂ ਨੇ ਗਾਣੇ ਨੂੰ ਪਿਆਰ ਦਿੱਤਾ ਜੀ।
ਹੂੰ।
ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਹੋ ਤੇਰੇ ਲਈ ਤਾਂ ਬਾਪੂ ਸਾਰੀ ਦੁਨੀਆ ਨਾਲ ਲੜ ਜਾਊਂ, ਜੇ ਤੂੰ ਮੈਨੂੰ ਮਿਲੇ ਅਣ ਸਿਵਿਆਂ 'ਚ ਖੜ ਜਾਊਂ। ਮੈਂ ਉਸ ਰੱਬ ਨਾਲ ਕਰ ਲੂੰ ਡਿਬੇਟ ਵੀ, ਹਾਏ ਮੈਂ ਉਸ ਰੱਬ ਨਾਲ ਕਰ ਲੂੰ ਡਿਬੇਟ ਵੀ, ਬਸ ਤੱਕ ਤੇਰੀ ਦੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ। ਜੇ ਮੈਨੂੰ ਮਿਲੇ ਤੂੰ ਵਾਪਸ ਬਾਪੂ ਮੇਰਿਆ, ਜਿੰਦ ਵੇਚ ਕੇ ਖਰੀਦ ਲਵਾਂ ਮੈਂ।
ਰਵੀ, ਮਾਤਾ ਦੱਸ ਰਹੇ ਸੀ ਕਿ ਘਰ ਜਿਹੜੇ ਆ ਚੋਂਦੇ ਆ।
ਹਾਂ ਭਾਜੀ, ਘਰ ਦੀ ਛੱਤ ਚੋਂਦੀ ਆ ਭਾਜੀ।
ਹੁਣ ਬਰਸਾਤਾਂ ਦਾ ਮੌਸਮ ਚੱਲਦਾ।
ਹਾਂ ਭਾਜੀ, ਬਹੁਤ ਔਖਾ ਹੋਇਆ ਭਾਜੀ, ਨੁਕਸਾਨ ਵੀ ਬਹੁਤ ਹੋਇਆ ਆਟੇ ਦਾ, ਮਿੱਠੇ ਦਾ।
ਹਾਂ।
ਅਤੇ 2-3 ਦਿਨ ਦਾ ਭਾਜੀ ਲਾਈਟ ਵੀ ਭੱਜਦੀ ਰਹੀ ਆ, ਬਹੁਤ ਜ਼ਿਆਦਾ ਹੀ ਮਾੜਾ ਹਾਲ ਹੋ ਗਿਆ ਜ਼ਿਆਦਾ ਮੀਂਹ ਵਾਲੇ ਨੇ ਤਾਂ ਬਾਹਲਾ ਹੀ ਜ਼ਿਆਦਾ, ਕਿਉਂਕਿ ਇੰਨਾ ਪੈਸਾ ਤਾਂ ਦੇਖੋ ਭਾਜੀ ਹੁਣ ਮੇਰੇ ਲਵੇ ਹੈ ਨਹੀਂ ਵੀ ਮੈਂ ਆਪਦੀ ਛੱਤ ਵੀ ਚੇਂਜ ਕਰਾ ਸਕਾਂ।
ਹੂੰ। ਹੂੰ।
ਹਾਂਜੀ।
ਤਾਂ ਇਹ ਸਨ ਰਵੀ ਗਾਜੇਵਾਸ, ਜਿਨ੍ਹਾਂ ਦੇ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਈ ਹੈ। ਤੇ ਟੈਲੈਂਟ ਰਵੀ ਦੇ ਵਿੱਚ ਹੈਗਾ, ਪਰ ਘਰ ਦੇ ਵਿੱਚ ਜਿਹੜੀ ਗਰੀਬੀ ਹੈ ਉਹ ਉਸ ਟੈਲੈਂਟ ਨੂੰ ਹੋਰ ਅੱਗੇ ਵਧਾਉਣ ਦੇ ਵਿੱਚ ਜਿਹੜਾ ਉਸ ਕਰਕੇ ਰਵੀ ਅਸਮਰਥ ਹੈਗਾ। ਰਵੀ ਦੱਸਦਾ ਹੈ ਕਿ ਉਸਨੇ ਸੋਸ਼ਲ ਮੀਡੀਆ ਤੋਂ ਚੈਨਲ ਬਣਾਏ ਸੀ ਜਾਂ ਉਸ ਨੂੰ ਚਲਾ ਕੇ ਥੋੜ੍ਹੀ ਬਹੁਤੀ ਆਮਦਨ ਜਿਹੜੀ ਆ ਉਹ ਜਨਰੇਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਜਿਹੜੇ ਆ ਕਿਸੇ ਦੇ ਵੱਲੋਂ ਹੈਕ ਕਰ ਲਏ ਗਏ ਨੇ। ਤਾਂ ਇਹ ਸੀ ਰਵੀ ਦੀ ਕਹਾਣੀ, ਰਵੀ ਦੀ ਨਾਲ ਤੁਹਾਡੀ ਮੁਲਾਕਾਤ ਕਰਾਈ ਹੈ। ਜੇਕਰ ਤੁਹਾਡੇ ਸਰੋਤਿਆਂ ਦੇ ਵਿੱਚੋਂ ਕੋਈ ਵੀ ਰਵੀ ਦੀ ਮਦਦ ਕਰਨਾ ਚਾਹੁੰਦਾ ਹੈ, ਰਵੀ ਦੇ ਗਾਣਿਆਂ ਨੂੰ ਜਿਹੜਾ ਹੈ ਜੇਕਰ ਉਹ ਉਹਨਾਂ ਦੇ ਜ਼ਰੀਏ ਕੋਈ ਮਦਦ ਕਰ ਸਕਦਾ ਤਾਂ ਉਹ ਵੀ, ਜਾਂ ਰਵੀ ਦੇ ਪਰਿਵਾਰਕ ਜਿਹੜੇ ਘਰ ਦੇ ਹਾਲਾਤਾਂ ਨੂੰ ਦੇਖ ਕੇ ਕੋਈ ਮਦਦ ਕਰ ਸਕਦਾ ਤਾਂ ਉਹ ਵੀ ਜੇਕਰ ਕਰਨਾ ਚਾਹੁੰਦਾ ਤਾਂ ਉਸ ਦੇ ਲਈ ਵੀ ਰਵੀ ਇੱਕ ਨੰਬਰ ਜਿਹੜਾ ਮੈਂ ਕਹਿੰਦਾ ਜ਼ਰੂਰੀ ਜ਼ਰੂਰ ਦੱਸ ਦਿਓ ਆਪਣਾ, ਜੇਕਰ ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ ਹੋਵੇ।
ਹਾਂ ਜੀ, ਜ਼ਰੂਰ। ਹਾਂ ਜੀ, ਨੰਬਰ ਜ਼ਰੂਰੀ 7489955737, 7489955737, ਇਹ ਮੇਰਾ ਨੰਬਰ ਹੈ ਜੀ।
ਤਾਂ ਰਵੀ ਨੇ ਨੰਬਰ ਜਿਹੜਾ ਹੈ ਉਹ ਆਪਣਾ ਦੱਸ ਦਿੱਤਾ ਹੈ। ਤਾਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਗਾਜੇਵਾਸ, ਪਟਿਆਲਾ।